ਪਿੰਡ ਰਣਸੀਕੇ ਤੱਲਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਡੇਰਾ ਬਾਬਾ ਨਾਨਕ। ਸੋ ਭੀਖੀ ਬਲਾਕ ਦੇ ਵੱਲੋਂ ਸਾਰੇ ਟੀਮ ਵਰਕ ਲੈ ਕੇ ਗਏ ਸੀਗੇ। ਪਿੰਡ ਦੇ ਵਿੱਚ ਸੋਲਾਂ ਸਤਾਰਾਂ ਪਿੰਡਾਂ ਦੇ ਵਿੱਚ ਫ੍ਰੀ ਕੈਂਪ ਲਾਇਆ। ਸੋ ਰਣਸੀਕੇ ਤੱਲਾ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਘਰ ਵੀ ਡਿੱਗੇ ਨੇ ਤੇ ਬਾਕੀ ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆ ਤੁਸੀਂ ਵੇਖ ਸਕਦੇ ਹੋਗੇ, ਕੱਟੇ ਦੀ ਅੱਖ ਬਿਲਕੁਲ ਬੰਦ ਹੋ ਗਈ, ਕਿਉਂਕਿ ਇਸ ਦੇ ਕੋਈ ਜ਼ਹਿਰੀਲੀ ਚੀਜ਼ ਲੜ ਗਈ, ਜਿਸ ਦੇ ਕਾਰਨ ਇਸ ਦੀ ਸਾਰੀ ਬਾਡੀ ਦੇ ਵਿੱਚ ਸਵੈਲਿੰਗ ਆ ਗਈ। ਬਾਪੂ ਜੀ ਦੱਸ ਰਹੇ ਸੀਗੇ ਕਿ ਜਦੋਂ ਰਾਵੀ ਦਰਿਆ ਦੇ ਵਿੱਚੋਂ ਪਾਣੀ ਆਇਆ ਤਾਂ ਜਿਹੜੇ ਜਾਨਵਰ ਅਸੀਂ ਵੇਖੇ ਨੇਗੇ, ਉਹ ਜ਼ਿੰਦਗੀ ਦੇ ਵਿੱਚ ਪਹਿਲਾਂ ਕਦੇ ਨਹੀਂ ਵੇਖੇ ਸੀਗੇ। ਸੋ ਬਹੁਤ ਜ਼ਿਆਦਾ ਨਵੇਂ ਜਾਨਵਰ ਸੀਗੇ ਜੋ, ਸੋ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਕਿਉਂਕਿ ਪਿੰਡ ਦੇ ਵਿੱਚ ਪਾਣੀ ਲੰਘਿਆਗਾ ਦਸ ਦਸ ਫੁੱਟ, ਸੋ ਡਰ ਦਾ ਮਾਹੌਲ ਬਣਿਆ ਹੋਇਆਗਾ ਵੀ ਘਰਾਂ ਦੇ ਵਿੱਚ ਵੀ ਕਈ ਵਾਰ ਕਮਰਿਆਂ ਦੇ ਵਿੱਚ ਰੁਕ ਜਾਂਦੇ ਹੈਗੇ ਜਾਨਵਰ ਜਦੋਂ ਪਾਣੀ ਦੀ ਰੇੜ ਦੇ ਨਾਲ। ਆਪਾਂ ਇਸ ਕੱਟੇ ਦਾ ਟ੍ਰੀਟਮੈਂਟ ਕਰ ਰਹੇ ਹਾਂਗੇ ਬਾਪੂ ਜੀ ਦੇ ਨਾਲ ਘਰੇ ਜਾ ਕੇ। ਸੋ ਤਿੰਨ ਦਿਨਾਂ ਦਾ ਟ੍ਰੀਟਮੈਂਟ ਆਪਾਂ ਘਰ ਦੇ ਕੇ ਆਵਾਂਗੇ, ਕਿਉਂਕਿ ਬਾਅਦ ਦੇ ਵਿੱਚ ਲਗਵਾ ਲੈਣਗੇ। ਸੋ ਧੰਨਵਾਦ ਜੀ।